ਆਹ ਦੋਸਤੋ, ਜਿਹੜੀ ਤੁਹਾਨੂੰ ਅੱਜ ਆਪਾਂ ਕੋਠੀ ਦਿਖਾਉਣੇ ਆ ਨਾ, ਬਹੁਤ ਸੋਹਣੀ ਕੋਠੀ ਆ ਇਹ। ਸਿੰਗਲ ਪੋਰਸ਼ਨ ਹੈਗੀ ਤੇ ਬਾਰਾਂ ਸੌ ਸਕੁਏਅਰ ਫੁੱਟ ਏਰੀਆ ਇਹ ਤੇ ਮਾਡਰਨ ਟਾਈਪ ਦੀ ਕੋਠੀ ਹੈ ਇਹ। ਜਦੋਂ ਸਟਾਰਟ ਹੋਈਆਂ ਸੀ ਨਾ ਪਿੰਡਾਂ 'ਚ ਕੋਠੀਆਂ ਪੈਣੀਆਂ, ਉਦੋਂ ਮਾਡਰਨ ਟਾਈਪ ਹੀ ਪੈਣ ਲੱਗੀਆਂ ਸੀਗੀਆਂ। ਕਲਾਸੀਕਲ ਹੁਣ ਪਾਉਣ ਲੱਗੇ ਨੇ ਕਲਾਸੀਕਲ ਕੋਠੀਆਂ, ਤੇ ਬਹੁਤ ਸੋਹਣੀਆਂ ਕੋਠੀਆਂ ਹੁੰਦੀਆਂ ਸੀ ਦੋਸਤੋ ਇਹ ਮਾਡਰਨ। ਤੇ ਇਸ ਦੇ ਉੱਪਰ ਸੈਕੰਡ ਪੋਰਸ਼ਨ ਦੀ ਵੀ ਆਪਸ਼ਨ ਹੈਗੀ ਹੈ, ਜੇਕਰ ਪਾਤੀ ਤਾਂ ਬਹੁਤ ਦੇਖੀ ਠੁੱਕ ਬਣਦੀ ਇਸ ਕੋਠੀ ਦੀ। ਤੇ ਵਿੱਚ ਲੋਕਾਂ ਨੂੰ ਜਿਨ੍ਹਾਂ ਨੂੰ ਪਸੰਦ ਨੇ, ਅੱਜ ਵੀ ਮਾਡਰਨ ਕੋਠੀਆਂ ਹੀ ਪਸੰਦ ਨੇ ਤੇ ਬਹੁਤ ਪਈ ਵੀ ਜਾਂਦੀਆਂ ਨੇ। ਖੇਤਾਂ 'ਚ ਪਈ ਹੋਈ ਅਜਿਹੀ ਕੋਠੀ ਤਾਂ ਨਾ ਸਿਰੇ ਹੀ ਕਰਾਉਂਦੀ ਹੁੰਦੀ ਹੈ ਮਾਡਰਨ ਟਾਈਪ ਦੀ। ਤੇ ਬਾਰਾਂ ਸਕੁਏਅਰ ਫੁੱਟ ਏਰੀਆ ਦੋਸਤੋ, ਇਸ ਤੇ ਦਸ ਲੱਖ ਰੁਪਈਆ ਲੱਗਿਆ ਹੁਣ ਤੱਕ। ਜੋੜੀਆਂ ਵਗੈਰਾ ਦਾ ਕੰਮ ਰੈਡੀ ਹੈ ਤੇ ਟਾਇਲ ਪੱਥਰ ਵਗੈਰਾ ਲੱਗ ਚੁੱਕਿਆ ਹੈ ਤੇ ਜੋੜੀਆਂ ਨੂੰ ਕਲਰ ਵਗੈਰਾ ਵੀ ਹੋ ਗਿਆ। ਅੰਦਰੋਂ ਹੀ ਵਿਖਾਵਾਂਗੇ ਦੋਸਤੋ। ਦੋ ਬੈੱਡਰੂਮ ਬਣੇ ਹੋਏ ਨੇ, ਵਧੀਆ ਜਾਇਜ਼ ਜਿਹਾ ਏਰੀਆ ਹੈ। ਮੇਨ ਮੇਨ ਰੂਮ ਨੇ ਜਿੰਨੇ ਚਾਹੀਦੇ ਨੇ, ਐਕਸਟਰਾ ਹੈ ਨਹੀਂਗੇ ਤੇ ਘੱਟ ਵੀ ਹੈ ਨਹੀਂਗੇ ਵੀ ਸਰਦਾ ਹੀ ਨਹੀਂ ਹੈਗਾ। ਤੇ ਕੋਠੀ ਬਹੁਤ ਸੋਹਣੀ ਹੈ, ਸਫਾਈ ਬਹੁਤ ਜ਼ਿਆਦਾ ਕੋਠੀ ਦੇ ਵਿੱਚ ਅੰਦਰੋਂ। ਆ ਵੇਖੋ ਲੋਬੀ, ਬਹੁਤ ਖੁੱਲ੍ਹੀ ਲੋਬੀ ਹੈ, ਚਾਨਣ ਨੈਚੁਰਲ ਲਾਈਟ ਵਧੀਆ ਪੈਂਦੀ ਹੈ। ਇਹ ਡਰਾਇੰਗ ਰੂਮ ਰਾਈਟ ਸਾਈਡ ਤੇ ਗਿਆਰਾਂ ਬਾਏ ਬਾਰਾਂ ਸਕੁਏਅਰ ਫੁੱਟ ਦਾ ਡਰਾਇੰਗ ਰੂਮ ਹੈ। ਇਸ ਦੇ ਬਾਹਰ ਇੱਕ ਵਿੰਡੋ ਰੱਖੀ ਹੋਈ ਹੈ ਤਾਂ ਕਿ ਨੈਚੁਰਲ ਲਾਈਟ ਪਵੇ। ਤੇ ਇਸ ਦੇ ਅੱਗੇ ਕਿਚਨ ਆ ਦੋਸਤੋ, ਜੋ ਕਿ ਦਸ ਬਾਏ ਬਾਰਾਂ ਫੁੱਟ ਦਾ ਉਹ ਹੈਗਾ। ਆ ਦੇਖੋ ਲੋਬੀ, ਕਿੰਨੀ ਸਫਾਈ ਹੈ ਕੋਠੀ ਦੇ ਵਿੱਚ। ਤੇ ਆਹ ਵੇਖੋ ਕਿਚਨ, ਕਿਚਨ ਦੀ ਵੀ ਇੱਕ ਵਿੰਡੋ ਰੱਖੀ ਹੋਈ ਹੈ, ਬਾਹਰ ਨੈਚੁਰਲ ਲਾਈਟ ਪਵੇ ਤੇ ਨਾਲੇ ਬਾਹਰ ਗੌਰ ਰਹਿੰਦੀ ਹੈਗੀ, ਜਦੋਂ ਲੇਡੀਜ਼ ਕੋਈ ਕੰਮ ਵਗੈਰਾ ਕਰਦੀਆਂ ਤਾਂ ਵਿਹੜੇ ਦੇ ਵਿੱਚ ਨਿਗਾਹ ਵੱਜਦੀ ਰਹਿੰਦੀ ਆ। ਆਹ ਦੇਖੋ ਦੋਸਤੋ, ਟਾਇਲ ਵਗੈਰਾ ਬਹੁਤ ਸੋਹਣੀ ਲੱਗੀ ਹੋਈ ਹੈ। ਆ ਵੇਖੋ, ਵੇਖ ਸਕਦੇ ਹੋ ਤੁਸੀਂ। ਤੇ ਲੈਫਟ ਸਾਈਡ ਤੇ ਇਹ ਪੂਜਾ ਰੂਮ, ਜੋ ਕਿ ਮੇਨ ਗੇਟ ਦੇ ਲੈਫਟ ਸਾਈਡ ਤੇ ਮੇਨ ਐਂਟਰੀ ਤੇ ਹੈ, ਪੂਜਾ ਰੂਮ ਬਣਾਇਆ ਹੋਇਆ ਤੇ ਸਤਨਾਮ ਵਾਹਿਗੁਰੂ ਦਾ ਸ਼ੀਸ਼ਾ ਪਵਾਇਆ ਹੋਇਆ ਉੱਤੇ ਲਿਖਿਆ ਕੇ। ਉਸ ਦੇ ਨਾਲ ਹੀ ਇੱਕ ਬੈੱਡਰੂਮ ਹੈ ਦੋਸਤੋ। ਆ ਵੇਖੋ, ਇਹ ਬੈੱਡਰੂਮ ਆ ਗਿਆ ਤੇ ਜਿਸ ਦੇ ਵਿੱਚ ਇੱਕ ਛੋਟਾ ਜਿਹਾ ਸਟੋਰ ਵੀ ਬਣਿਆ ਹੋਇਆ ਅੱਗੇ ਜਾ ਕੇ। ਇਹ ਇਸੇ ਤਰ੍ਹਾਂ ਹੀ ਬਣਾਉਣ ਲੱਗ ਗਏ ਹੁਣ, ਕਮਰੇ ਦੇ ਵਿੱਚ ਅੱਗੇ ਅਟੈਚ ਕਰ ਦਿੰਦੇ ਨੇ ਸਟੋਰ ਬੈੱਡਰੂਮ ਦੇ ਨਾਲ। ਨਾਲੇ ਤਾਂ ਪਰਦੇ ਦਾ ਪਰਦਾ ਰਹਿੰਦਾ ਤੇ ਨਾਲੇ ਪ੍ਰਾਈਵੇਸੀ ਹੁੰਦੀ ਹੈ ਦੋਸਤੋ। ਸੋ ਕੀਮਤੀ ਸਮਾਨ ਹੁੰਦਾ ਨਾ ਆਪਣੇ ਕੋਲ ਰਹਿੰਦਾ। ਤੇ ਇੱਧਰ ਵਾਸ਼ਰੂਮ ਬਣਿਆ ਹੋਇਆ, ਜੋ ਕਿ ਕਾਮਨ ਵਾਸ਼ਰੂਮ ਆ। ਆ ਵੇਖੋ, ਟਾਇਲ ਵਗੈਰਾ ਚੜ੍ਹਾ ਰੱਖੀ ਆ ਤੇ ਸਿਰਫ ਲੌਬੀ ਨਾਲ ਅਟੈਚ ਹੈ। ਬਾਈ ਹੋਰਾਂ ਨੇ ਕਿਸੇ ਬੈੱਡਰੂਮ ਦੇ ਨਾਲ ਕੋਈ ਵਾਸ਼ਰੂਮ ਅਟੈਚ ਨਹੀਂ ਕੀਤਾ। ਚਲੋ ਆਪਣਾ ਆਪਣਾ ਅਲੱਗ-ਅਲੱਗ ਸਿਸਟਮ ਹੁੰਦਾ। ਤੇ ਇੱਧਰ ਦੂਸਰਾ ਬੈੱਡਰੂਮ ਦੋਸਤੋ, ਆ ਵੇਖੋ, ਦੋ ਬੈੱਡਰੂਮ ਬਣੇ ਹੋਏ ਨੇ ਇਸ ਕੋਠੀ ਦੇ ਵਿੱਚ ਤੇ ਪਿੱਛੇ ਇਸ ਦੀ ਵਿੰਡੋ ਲਗਾਈ ਹੋਈ ਹੈ ਇੱਕ।
ਸੋ ਕੋਠੀ ਦਾ ਜਿੰਨਾ ਜਾਇਜ਼ ਏਰੀਆ ਹੁੰਦਾ ਨਾ ਦੋਸਤੋ, ਉਨੀ ਸਫਾਈ ਵੀ ਵਧੀਆ ਹੁੰਦੀ ਹੈ। ਵਧੀਆ ਸਫਾਈ ਸਫੂਈ ਰਹਿੰਦੀ ਹੈ ਕੋਠੀ ਦੀ ਤੇ ਸੋਹਣੀ ਲੱਗਦੀ ਹੈ ਕੋਠੀ। ਤੇ ਇੱਥੇ ਬਾਈ ਹੋਰਾਂ ਨੇ ਥੋੜ੍ਹੀ ਸੈਟਿੰਗ ਨਹੀਂ ਕਰੀ ਹਜੇ, ਕੰਮ ਅਧੂਰਾ ਗਾ ਥੋੜ੍ਹਾ ਜਿਹਾ, ਗਰਿੱਲ ਵਗੈਰਾ ਲਗਾਉਣ ਵਾਲੀ ਹੈ। ਤੇ ਆ ਵੇਖੋ, ਕੋਠੀ ਦੇ ਵਿੱਚ ਲਾਈਟ ਵਗੈਰਾ ਬਹੁਤ ਪੈਂਦੀ ਹੈ, ਬਿਨਾਂ ਲਾਈਟ ਤੋਂ ਇਹ, ਜੋ ਕਿ ਨੈਚੁਰਲ ਲਾਈਟ ਪੈ ਰਹੀ ਹੈਗੀ ਸਿਰਫ। ਦੋਸਤੋ, ਸਿਰਫ ਮਮਟੀ ਛੱਤੀ ਹੋਈ ਆ ਤਾਂ ਕਿ ਬਾਰਿਸ਼ ਵਗੈਰਾ ਨਾ ਆਵੇ ਪੌੜੀਆਂ ਦੇ ਵਿੱਚ। ਉੱਪਰ ਹੋਰ ਕੋਈ ਏਰੀਆ ਨਹੀਂ ਪਾਇਆ ਹੋਇਆ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਇਦਾਂ ਦੀਆਂ ਨਵੀਆਂ ਨਵੀਆਂ ਕੋਠੀਆਂ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ ਦੋਸਤੋ।